ਇਹ ਚੀਕਾ ਮੰਡੀ ਤੋਂ ਨੇ ਸਾਡੇ ਕਿਸਾਨ। ਮੈਂ ਵੀ ਝੋਨਾ ਲੈ ਕੇ ਆਇਆ ਸੀਗਾ, ਮੈਂ ਚਲੋ ਅੰਕਲ ਉਹਨਾਂ ਦਾ ਰਿਵਿਊ ਲੈਨੇ ਆਂ। ਕਿਹੜੀ ਜਗ੍ਹਾ ਤੋਂ ਅੰਕਲ ਜੀ?
ਪਿੰਡ ਰੱਤਾ ਖੇੜਾ ਜੀ।
ਰੱਤਾ ਖੇੜਾ ਘੜਾਮ ਜੀ। ਕਿੰਨੀ ਕੁ ਲਿਆਏ ਹੋ ਜੀ ਅੰਕਲ ਜੀ ਤੁਸੀਂ?
1 ਕਿੱਲੇ ਦੀ।
1 ਕਿੱਲੇ ਦੀ? ਹਾਂਜੀ। ਵਿਕੀ ਨਹੀਂ ਜੀ ਅਜੇ?
ਅਜੇ ਨਹੀਂ ਵਿਕੀ।
ਕਦੋਂ ਵਢਾਈ ਸੀ ਜੀ?
ਕੱਲ੍ਹ ਵਢਾਈ।
ਵਿਕੀ ਕਿਉਂ ਨਹੀਂ ਜੀ?
ਉਹ ਕਹਿੰਦੇ ਸਹੀ ਨਹੀਂ ਜੀਰੀ ਹੈ, ਜੀਰੀ ਥੋੜ੍ਹੀ ਪਾਣੀ ਦੀ ਮਾਰ ਵਾਲੀ ਸੀ।
ਪਾਣੀ ਦੀ ਮਾਰ ਵਾਲੀ ਸੀ ਜੀਰੀ। ਠੀਕ ਆ।
ਰੇਟ 1800 ਤੋਂ ਵੱਧ ਲਾਉਂਦੇ ਜੀ।
1800 ਹੀ ਲਾ ਰਹੇ ਨੇ ਰੇਟ ਜੀ? ਬਹੁਤਾ ਹੀ ਘੱਟ ਲਾ ਰਹੇ ਜੀ ਰੇਟ।
ਬਹੁਤ ਘੱਟ ਰੇਟ ਲਾ ਰਹੇ ਨੇ।
ਕਮਾਲ ਹੋ ਗਈ ਹੈ ਜੀ ਅੰਕਲ ਜੀ।
ਬਿਲਕੁਲ ਵੀ ਪਾਸੇ ਵੀ ਰੇਟ ਜਿਹੜਾ ਆਪ ਵੀ ਰੇਟ ਆ 2200, 2300, 2100, ਬਸ ਇੰਨਾ ਰੇਟ।
ਤੁਸੀਂ ਜੀ?
ਹਾਂਜੀ, ਗਾਂਵ ਮਾਜਰੀ।
ਕਿਹੜਾ ਪਿੰਡ ਹੈ ਜੀ?
ਪਿੰਡ ਮਾਜਰੀ ਹੈ ਜੀ।
ਮਾਜਰੀ। ਵਿਕ ਗਈ ਤੁਹਾਡੀ?
ਵਿਕ ਗਈ ਜੀ। 1950 ਰੁਪਏ ਖਰੀਦੀ ਹੈ।
1950?
ਹਾਂਜੀ।
ਤੁਹਾਡੇ ਵੀ ਪਾਣੀ ਦੀ ਮਾਰ ਵਾਲੀ ਹੈ ਜੀ?
ਨਹੀਂ, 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 ਵਧੀਆ ਜੀਰੀ ਹੈ।
ਫਿਰ ਤੁਹਾਡਾ 1900 ਰੇਟ ਕਿਉਂ ਲੱਗਿਆ ਜੀ?
ਪਤਾ ਨਹੀਂ, ਪਾਣੀ ਪਰ ਰੇਟ ਪੂਰਾ ਨਹੀਂ ਲਾ ਰਹੇ ਜੀ।
ਰੇਟ ਪੂਰਾ ਹੀ ਨਹੀਂ ਲਾ ਰਹੇ। ਇਹ ਤੁਹਾਡੇ ਲਾਗੇ ਤੇ ਇੱਥੇ ਕੋਈ ਵਿਕ ਰਹੀ ਆ 2300 ਨੂੰ, ਕੋਈ 2250 ਨੂੰ, 2150 ਨੂੰ ਵੀ ਦਿੱਤਾ।
ਮੇਰੀ ਜੀਰੀ ਕਾ ਪਤਾ ਨਹੀਂ ਕਿਉਂ ਘੱਟ ਰੇਟ ਲਾਇਆ।
ਤੁਸੀਂ ਪੁੱਛਿਆ ਕਿਉਂ ਨਹੀਂ ਗਾ?
ਮੈਂ ਕਿਹਾ ਜੀ ਬੜਾ, ਬਸ ਇਸ ਤੋਂ ਉੱਪਰ ਨਹੀਂ ਵਿਕਦੀ ਹੈਗੀ।
ਮਰਜ਼ੀ ਦਾ ਰੇਟ ਲਾਉਂਦੇ, ਮਰਜ਼ੀ ਦਾ।
ਮਨ ਮਰਜ਼ੀ ਦਾ ਰੇਟ ਲਾ ਰਹੇ हैं।
ਮਨ ਮਰਜ਼ੀ ਦਾ ਰੇਟ।
ਮਰਜ਼ੀ ਦਾ।
ਝਾੜ ਕਿੰਨਾ ਕੁ ਆ ਰਿਹਾ ਜੀ?
ਝਾੜ ਤਾਂ ਬਸ ਇਹੀ ਲਾ ਲਓ 18 ਕੁਇੰਟਲ, 15 ਕੁਇੰਟਲ।
20 ਕੁਇੰਟਲ ਦੇ ਉੱਪਰ ਨਹੀਂ ਹੈਗਾ ਜੀ।
ਇੱਕ ਅੰਕਲ ਜੀ, ਮੈਨੂੰ ਤੁਸੀਂ ਦੱਸੋ, ਤੁਹਾਡੇ ਬੌਣੇ ਪੇਡੇ ਹੈਗੇ ਸੀਗੇ?
ਬਹੁਤ ਜ਼ਿਆਦਾ ਮਾਤਰਾ ਵਿੱਚ।
ਬਹੁਤ ਜ਼ਿਆਦਾ ਮਾਤਰਾ ਚ?
ਹਾਂਜੀ, 70 ਤੋਂ 80% ਵੀ ਹੈ ਕਈ ਜਗ੍ਹਾ ਤੇ।
ਹਾਂਜੀ।
ਕਈ ਜਗ੍ਹਾ ਤੇ 70-80% ਵੀ ਆ।
ਮੈਨੂੰ ਅੰਕਲ ਜੀ ਤੁਸੀਂ, ਚਲੋ ਮੈਂ ਤੁਹਾਡੇ ਬੇਟਿਆਂ ਵਰਗਾ ਵਾਂ, ਤੁਸੀਂ ਉਮਰ ਹੰਢਾਈ ਆ, ਵੇਖੀ ਵੀ ਆ, ਕਿਸਾਨੀ ਤੁਸੀਂ ਸਾਡੇ ਤੋਂ ਵੱਧ ਕੀਤੀ ਆ। ਤੁਹਾਡਾ ਤਜਰਬਾ ਕੀ ਕਹਿੰਦਾ ਬੌਣੇ ਪੇਡਿਆਂ ਦਾ?
ਅਜੇ ਤੱਕ ਇਹਦੇ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹਦੇ ਤੇ ਕੋਈ ਵੀ ਅਜੇ ਕੋਈ ਸਪਸ਼ਟੀਕਰਨ ਨਹੀਂ ਆਇਆ ਇਹਦੇ ਬਾਰੇ ਵੀ ਇਹ ਕਿਸ ਵਜ੍ਹਾ ਨਾਲ ਹੋ ਰਿਹਾ। ਪਰ ਇਹ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਇੰਨੀ ਮਾਤਰਾ ਵਿੱਚ ਪੈਡੇ ਹੋਣੇ।
ਕੋਈ ਆਈਡੀਆ ਨਹੀਂ ਜੀ ਇਹਦਾ ਆਪਾਂ ਨੂੰ?
ਕੋਈ ਆਈਡੀਆ ਨਹੀਂ ਆਇਆ ਅਜੇ ਤੱਕ ਕਿਸੇ ਨੂੰ।
ਇੱਕ ਮੈਨੂੰ ਇਹ ਦੱਸੋ ਅੰਕਲ ਜੀ, ਜਦੋਂ ਆਪਾਂ ਐਤਕੀਂ ਫਸਲ ਬਿਜਾਈ ਕੀਤੀ ਸੀਗੀ, ਝੋਨਾ ਲਾਇਆ ਸੀ, ਝੋਨੇ ਵੱਢਣ ਤੋਂ ਪਹਿਲਾਂ ਆਪਾਂ, ਝੋਨੇ ਲਾਉਣ ਤੋਂ ਪਹਿਲਾਂ ਆਪਾਂ ਕਣਕ ਵੱਢੀ ਸੀਗੀ ਜੀ, ਉਦੋਂ ਕਿਹੜੀ ਹਵਾ ਚੱਲਦੀ ਸੀ? ਪੂਰਾ ਚੱਲਦਾ ਸੀ ਕਿ ਪੱਛੋਂ?
ਐਤਕੀ ਜ਼ਿਆਦਾਤਰ ਪੂਰਾ ਹੀ ਚੱਲਿਆ।
ਐਤਕੀ ਲੋ ਨਹੀਂ ਨਾ ਚੱਲੀ ਜੀ। ਇਹ ਸਾਰੀ ਪ੍ਰੋਬਲਮ ਨਾ ਅੰਕਲ ਜੀ, ਤੁਸੀਂ ਇਹ ਤਜਰਬਾ ਕਰਕੇ ਵੇਖੋ, ਸਾਰੀ ਪ੍ਰੋਬਲਮ ਹੀ ਇਹ ਇਸੇ ਚੀਜ਼ ਦੀ ਹੈ।
ਜ਼ਮੀਨ 'ਚ ਤਪਸ਼ ਆਈ ਨਹੀਂ। ਪਹਿਲਾਂ ਜ਼ਮੀਨ ਤਪਦੀ ਹੁੰਦੀ ਸੀ ਪੂਰੀ, ਐ ਜਿਵੇਂ ਤੰਦੂਰ ਤਪਦਾ, ਇਸ ਤਰ੍ਹਾਂ ਸੇਕ ਨਿਕਲਦਾ ਸੀ। ਐਤਕੀ ਉਹ ਗੱਲ ਨਹੀਂ ਬਣੀ, ਐਤਕੀ ਠੰਡ ਬਹੁਤ ਜ਼ਿਆਦਾ ਰਹੀ।
ਇਹ ਤਾਂ ਹੀ ਪ੍ਰੋਬਲਮ ਆਈ ਅੰਕਲ ਜੀ ਇਹ। ਠੀਕ ਹੈ ਜੀ ਅੰਕਲ ਜੀ, ਧੰਨਵਾਦ ਤੁਹਾਡਾ।
ਧੰਨਵਾਦ ਜੀ ਤੁਹਾਡਾ।
ਇਹ
ਪਿੰਡ ਮਾਜਰੀ।
ਮਾਜਰੀ ਤੋਂ?
ਹਾਂਜੀ।
ਠੀਕ ਹੈ, ਕੀ ਕਹਿਣਾ ਚਾਹੋਗੇ ਫਸਲ ਬਾਰੇ?
ਫਸਲ ਬਾਰੇ ਤੇ ਬਸ ਏਦਾਂ ਹੀ ਜੀ, ਲਿਆਂਦੇ ਪਏ ਆ ਮੰਡੀ 'ਚ, ਅੱਗੇ ਬਾਣੀਏ ਵੇਖਦੇ ਪਏ ਨੇ, ਵਿਕਦੀ ਨਹੀਂ ਪਈ ਫਸਲ। ਤੇ ਸਵੇਰੇ ਲਿਆਏ ਆ 2.5 ਕਿੱਲਿਆਂ ਦੀ, ਹਲੇ ਤੱਕ ਵਿਕੀ ਨਹੀਂ। ਤੇ ਹੁਣ ਆਂਦੇ ਨੇ ਬਾਣੀਆ, ਵੇਖਦਾ ਫਸਲ।
ਅੱਜ ਤਰੀਕ ਹੈ 1, ਕੱਲ੍ਹ ਨੂੰ ਹੈ ਦੁਸ਼ਹਿਰਾ।
ਹਾਂਜੀ, ਹਾਂਜੀ।
ਪਰਸੋਂ ਨੂੰ ਸਹੀ ਖਰੀਦ ਹੋਏਗੀ। 3 ਤਰੀਕ ਤੋਂ ਬਾਅਦ ਸਹੀ ਖਰੀਦ 3 ਨੂੰ ਹੋਣੀ ਹੈ ਸ਼ੁਰੂ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਠੀਕ ਹੈ ਜੀ ਅੰਕਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੰਕਲ ਜੀ ਨੇ ਭੂਨੇ ਪਿੰਡ ਤੋਂ। ਅੰਕਲ ਜੀ, ਤੁਹਾਡਾ ਪਿੰਡ ਜੀ?
ਖੜਕਾਂ ਜੀ।
ਖੜਕਾਂ ਜੀ, ਥੋੜਾ ਜਿਹਾ ਉੱਚੀ ਬੋਲਿਓ ਜੀ ਥੋੜਾ ਜਿਹਾ ਜੀ।
ਖੜਕਾਂ, ਖੜਕਾਂ।
ਖੜਕਾਂ ਜੀ। ਤੁਸੀਂ ਕਿੱਥੋਂ ਜੀ?
ਥੇਹ ਬਨੇੜਾ ਤੋਂ।
ਥੇਹ ਬਨੇੜੇ ਤੋਂ ਤੁਸੀਂ ਜੀ। ਅੰਕਲ ਜੀ, ਕਦੋਂ ਲਿਆਏ ਜੀਰੀ ਆਪਾਂ ਜੀ?
ਅਸੀਂ ਅੱਜ ਸਵੇਰੇ ਲੈ ਕੇ ਆਏ।
ਅੱਜ ਸਵੇਰੇ ਹੀ। ਵਿਕ ਗਈ ਜੀ? ਵਿਕ ਗਈ ਹੈ ਜੀ?
ਹਾਂਜੀ।
ਕੀ ਰੇਟ ਵਿਕੀ ਹੈ ਜੀ? ਕੀ ਰੇਟ ਵਿਕੀ ਹੈ ਜੀ?
2330।
2330। ਜਿਹੜੀ ਅੰਕਲ ਜੀ ਆਪਣੀ ਆਈ ਆ ਬੌਣੇ ਪੇਡਿਆਂ ਦੀ ਦਿੱਕਤ, ਤੁਹਾਡੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ ਵਾ ਵੀ ਕਿੱਥੇ ਪ੍ਰੋਬਲਮ ਆਈ ਹੈ ਜੀ? ਕਿਉਂਕਿ ਉਸ ਹਿਸਾਬ ਦੇ ਨਾਲ ਆਪਾਂ ਨੂੰ ਜਿੱਥੇ ਕਿ ਜੇ ਵੇਖਣ ਚ ਆਇਆ ਵੀ ਕਣਕ ਦੇ ਬਰਾਬਰ ਝਾੜ ਪੈ ਰਿਹਾ ਆਪਾਂ ਨੂੰ ਸਾਰਿਆਂ ਨੂੰ।
ਨਾ ਵੀ ਨਹੀਂ ਪੈ ਰਿਹਾ ਜੀ, ਕਣਕ ਦੇ ਬਰਾਬਰ ਨਹੀਂ ਪੈ ਰਿਹਾ।
ਤੁਹਾਡੇ ਹਿਸਾਬ ਨਾਲ ਕਿੱਥੇ ਕਿਤੇ ਕਿੰਨਾ ਕੁ ਦਿੱਕਤ ਆਈ ਹੈ ਜੀ, ਕਿੱਥੇ ਕਿਤੇ ਪ੍ਰੋਬਲਮ ਆਈ ਹੈ ਆਪਾਂ ਨੂੰ?
ਦਿੱਕਤ ਤੇ ਸਾਰੀ ਦਿੱਕਤ ਹੀ ਦਿੱਕਤ ਹੈ।
ਨਹੀਂ, ਦਿੱਕਤ ਤੇ ਅੰਕਲ ਜੀ ਆਈ ਹੈ, ਪਰ ਤੁਹਾਡੇ ਹਿਸਾਬ ਨਾਲ ਆਪਾਂ ਅਗੇਤਾ ਝੋਨਾ ਲਾ ਬੈਠੇ ਕਿ ਪਛੇਤੇ ਨੂੰ ਵੀ ਪ੍ਰੋਬਲਮ ਹੈਗੀ ਹੈ?
ਅਗੇਤੇ 'ਚ ਜ਼ਿਆਦੀ ਆਈ ਹੈ ਜੀ।
ਪਛੇਤੇ 'ਚ ਵੀ ਤਾਂ ਹੈਗੀ ਹੈ ਨਾ ਜੀ ਦਿੱਕਤ?
ਹੈਗੀ, ਹਲਦੀ ਰੋਗ।
ਉਹਦਾ ਹਲਦੀ ਰੋਗ ਆ ਗਿਆ।
ਪਛੇਤੇ 'ਚ ਹਲਦੀ ਰੋਗ ਆ ਗਿਆ।
ਹਾਂ, ਕਾਲਾ ਦਾਣਾ ਆ ਗਿਆ।
ਨਹੀਂ, ਹੁਣ ਜਿੱਦਾਂ ਆਪਾਂ ਗਾਂਹ ਵਾਸਤੇ, ਮੇਰਾ ਮਕਸਦ ਤੁਹਾਨੂੰ ਪੁੱਛਣ ਦਾ ਮਤਲਬ ਹੈ ਵੀ ਆਪਾਂ ਗਾਂਹ ਵਾਸਤੇ ਕਿੰਨਾ ਕੁ ਆਪਾਂ ਬਚ ਸਕੀਏ।
ਅੱਜ ਤੋਂ ਸਾਡੇ ਵਾਲੀ ਗੱਲ ਸੁਣੇਗਾ ਜੇ, ਅਸੀਂ ਤਾਂ ਇਹੋ ਲਾ ਰਹੇ ਹਾਂ ਵੀ 20 ਜੂਨ ਤੇ ਪਹਿਲਾਂ ਜੀਰੀ ਨਾ ਲਾਓ। ਮਾਰੇ ਦਾ ਵਹਿਮ ਹੈ ਜੋ।
20 ਜੂਨ ਤੋਂ ਪਹਿਲਾਂ ਜੀਰੀ ਨਾ ਲਾਈਏ।
ਜੋ ਮਾਰੇ ਵਹਿਮ ਹੈ।
ਅੱਛਾ ਜੀ।
ਵੀ ਗੇਤੀ ਮੈਂ ਆਇਆ ਵੀ 20 ਜੂਨ ਤੇ ਬਾਅਦ ਜੀਰੀ ਲਾਓ।
ਠੀਕ ਹੈ। ਤੁਹਾਡਾ ਕੀ ਕਹਿਣਾ ਵੀ?
ਉਹੀ ਕਹਿਣਾ ਜੀ, ਗੇਤੀ 'ਚ ਆਈ ਆ ਬਿਮਾਰੀ ਜ਼ਿਆਦਾ ਸਭ ਤੋਂ।
ਅੰਕਲ ਜੀ,
ਉਹ ਵਹਿਮ ਹੈ ਜੀ।
ਗੇਤੀ ਦੀ ਮੇਰੀ ਗੱਲ ਸੁਣੋ ਜੀ, ਗੇਤੀ ਦਾ ਚਲੋ ਆਪਾਂ ਸਾਰੇ ਕਹਿ ਤਾਂ ਰਹੇ ਹਾਂ ਗੇਤੀ ਦੇ ਵਿੱਚ ਪ੍ਰੋਬਲਮ ਆ। ਵਹਿਮ ਦੀ ਗੱਲ ਸੁਣੋ ਜੀ, ਮੈਂ 25 ਤਰੀਕ ਨੂੰ ਲਾਈ ਹੈ ਜੀ, ਇਹ ਸਾਹਮਣੇ ਮੈਂ ਤੁਹਾਡੇ ਲਾਗੇ ਆਇਆ ਵਾਂ, 25 ਦੀ ਲਾਈ ਹੈ ਜੀ, ਉਸ 'ਚ ਵੀ ਪ੍ਰੋਬਲਮ ਹੈਗੀ ਹੈ।
ਥੋੜੀ ਹੋ ਗਈ।
ਉਸ 'ਚ ਥੋੜੀ ਹੈ, ਜਿਹੜੀ ਮੈਂ 13 ਨੂੰ ਲਾਈ ਹੈ ਨਾ ਜੀ, ਉਹਦੇ 'ਚ ਪ੍ਰੋਬਲਮ ਬਹੁਤ ਜ਼ਿਆਦੀ ਹੈ ਜੀ।
ਉਸ ਵਿੱਚ ਜ਼ਿਆਦਾ।
ਤੁਹਾਡਾ ਪਿੰਡ ਕਿਹੜਾ ਜੀ?
ਥੇਹ ਬਨੇੜਾ ਜੀ। ਇੱਕ ਮਿੰਟ, ਮੈਂ ਟਰਾਲੀ
ਇੱਕ ਅੰਕਲ ਜੀ, ਤੁਸੀਂ ਇੱਕ ਗੱਲ ਹੋਰ ਮੰਨਦੇ ਹੋ, ਤੁਸੀਂ ਚਲੋ ਜ਼ਿਆਦੇ ਸਮਝਦਾਰ ਹੋ ਕਿ ਖੇਤੀ ਦੇ ਹਿਸਾਬ ਦੇ ਨਾਲ, ਜਿੱਦਾਂ ਹੁਣ ਆਪਾਂ ਵੇਖਦੇ ਸੀਗੇ ਵੀ ਐਤਕੀ ਪੂਰਾ ਹੀ ਨਹੀਂ ਹਟਿਆ। ਪੂਰਾ ਸਮਝਦੇ ਹੋ ਹਵਾ?
ਹਾਂ, ਹਾਂ, ਹਾਂ।
ਪੂਰੇ ਵਾਲੀ ਹਵਾ ਨਹੀਂ ਹਟੀ ਜੀ।
ਹਟੀ ਨਹੀਂ।
ਹਟੀ ਨਹੀਂ ਨਾ ਜੀ ਐਤਕੀ?
ਉਹ ਦੇਖੋ,
ਚੱਲੀ ਨਹੀਂ ਐ, ਪੱਛੋਂ ਚੱਲੀ ਨਹੀਂ ਐਤਕੀ।
ਅੱਜ ਵੀ ਨਹੀਂ ਹਟੀ।
ਅੱਜ ਵੀ ਨਹੀਂ ਹਟੀ ਜੀ। ਜਦੋਂ ਦੀ ਆਪਾਂ ਕਣਕਾਂ ਵੱਢੀਆਂ ਜੀ, ਉਦੋਂ ਦਾ ਹੀ ਪੂਰਾ ਚੱਲੀ ਆਉਂਦਾ।
ਨਹੀਂ ਜੀ, ਫਰਵਰੀ ਮੇਂ ਚੱਲ ਗਿਆ ਥਾ।
ਆ ਫਰਵਰੀ ਚ ਪੂਰਾ ਚੱਲੀ ਆਉਂਦਾ ਜੀ।
3 ਦਿਨ ਪੱਛੋਂ ਚੱਲੀ ਸੀ ਫਰਵਰੀ ਮੇਂ।
ਇਹ ਅੰਕਲ ਜੀ, ਵੈਸੇ ਚਲੋ ਆਪਾਂ ਕਹਿ ਤੇ ਰਹੇ ਨਾ ਗੇਤੀ ਆ ਜਾਂ ਪਛੇਤੀ ਦੀ ਪ੍ਰੋਬਲਮ ਆ, ਇਹ ਸਾਰੀ ਪ੍ਰੋਬਲਮ ਹੀ ਪੁਰੇ ਦੀ ਹੈ।
ਅੱਜ ਫਿਰ ਕੁਦਰਤ ਵਾਲੇ ਦਾ।
ਹਾਂ, ਤੇ ਤੁਸੀਂ ਅੱਗੇ ਆਪਾਂ ਭਲਾ ਗੇਤਾ ਝੋਨਾ ਨਹੀਂ ਸੀ ਲਾਉਂਦੇ ਜੀ? ਆਏ ਸਾਲ ਨਹੀਂ ਲਾਉਂਦੇ ਜੀ? ਇਹ ਪ੍ਰਮਾਤਮਾ ਦੀ ਦੇਣ ਆ, ਇਹ ਆਪਾਂ ਜੋ ਮਰਜ਼ੀ ਕਹਿ ਲਈਏ ਆਪਾਂ, ਇਹ ਸਿਰਫ ਪੁਰੇ ਦੀ ਗੱਲ ਹੈ। ਤੁਸੀਂ ਅਗਲੀ ਵਾਰੀ ਵੇਖ ਲਿਓ, ਪੂਰਾ ਨਾ ਚੱਲਿਆ, ਆਪਾਂ ਫੇਰ ਉੱਥੇ 90 ਮਣ ਤੇ ਪਹੁੰਚ ਜਾਣਾ ਜੀ।
ਇੱਕ ਗੱਲ ਹੋਰ ਵੀ ਦੱਸ ਦਿਆਂ, ਕੱਲੇ ਪੂਰੇ ਹੀ ਨਾ ਲਾ, ਕੋਈ ਕੁਦਰਤ ਕਾ ਵੀ ਲੇਖ ਹੈ।
ਬਸ ਚੱਕਰ ਹੀ ਸਾਰਾ ਕੁਦਰਤ ਦਾ ਹੈ।
ਕੁਦਰਤ ਨੂੰ ਤਾਂ ਭੁੱਲੇ ਖੜੇ ਆ।
ਹਾਂ, ਚਲੋ, ਤੇ ਇੱਕ ਮੈਨੂੰ ਹੋਰ ਦੱਸੋ ਜੀ, ਰੇਟ ਅੱਜ ਕੀ ਲੱਗਾ ਜੀ ਤੁਹਾਡਾ?
ਮੈਂ ਤਾਂ ਪੁੱਛੇ ਨਹੀਂ।
2330।
2300?
30 ਰੁਪਏ।
ਝਾੜ ਕਿੰਨਾ ਕੁ ਆ ਰਿਹਾ ਜੀ ਅੰਕਲ ਜੀ?
ਝਾੜ
4 ਤੋਂ 15 ਮਣ ਵੀ ਹੈ।
40 ਮਣ।
40, 16 ਕੁਇੰਟਲ ਲਾਓ।
ਆ 4 ਚੌਕੇ 16 ਹੋਈ, 16 ਕੁਇੰਟਲ ਆ ਗਿਆ ਜੀ। ਫਿਰ ਤਾਂ ਆਪਾਂ ਕਣਕ ਤੋਂ ਵੀ ਥੱਲੇ ਰਹਿ ਗਏ ਜੀ।
ਕਣਕ ਤਾਂ ਬਹੁਤ ਥੱਲੇ ਜੀ।
ਕਣਕ ਤੋਂ ਬਹੁਤ ਥੱਲੇ ਰਹਿ ਗਏ।
ਪਰ ਇਹ ਫੇਰ ਵੀ ਅਸੀਂ ਚੰਗਾ ਗਿਣਦੇ ਆਂ ਤੇ ਕਈਆਂ ਨੇ ਤਾਂ ਬਿਲਕੁਲ ਵਢਾਈ ਨਹੀਂ।
ਵਢਾਈ
ਸਾਡੇ ਪਿੰਡ 'ਚ ਕਈਆਂ ਨੇ ਵਢਾਈ ਨਹੀਂ ਜੀਰੀ। ਬਿਲਕੁਲ ਉਹ ਹਾਂ, ਉਹ ਛੋਟੇ ਪੇਟੇ ਵਾਲੀ।
ਬੌਣੇ ਪੇਟਿਆਂ ਵਾਲੀ ਹੋ ਗਈ ਨਾ ਜੀ।
ਨਿਸਰੀ ਨਹੀਂ ਉਹ, ਨਾ ਬੱਲੀ ਪਈ ਉਹਨੂੰ। ਆਹ ਪ੍ਰੋਬਲਮ ਜ਼ਿਆਦਾ ਸਾਡੇ ਪਿੰਡ 'ਚ।
3 ਕਿੱਲੇ ਮੈਂ ਦੇ।
ਆਪਣੇ ਖਰਕਾਂ ਪਿੰਡ।
ਖਰਕਾਂ ਹੋ ਗਿਆ, ਪਰਾਂ ਨੂੰ ਤੁਹਾਡਾ ਹੋ ਗਿਆ, ਆਪਣਾ ਬਾਬਾ ਲਦਾਣਾ, ਨਿੰਮ ਵਾਲਾ, ਚੱਕੂ ਖੇੜਾ, ਇਹ ਪਿੰਡਾਂ 'ਚ, ਇਸ ਸਾਈਡ 'ਚ ਜ਼ਿਆਦਾ।
ਯਾਨੀ ਕਿ ਦਿੱਕਤ ਰਹੀ ਹੈ ਜੀ।
ਦਿੱਕਤ ਬਹੁਤ ਜ਼ਿਆਦਾ ਰਹੀ ਹੈ ਜੀ, ਥੋੜ੍ਹੀ।
ਮੰਨ ਲਓ ਵਢਾਈ ਹੁਣ 1500 ਤੋਂ ਕਮ, ਘੱਟ ਤੋਂ ਘੱਟ 1500 ਆਪਾਂ ਮੰਨ ਕੇ ਘੱਟ ਤੋਂ ਘੱਟ 1500 ਆ।
ਘੱਟ ਤੋਂ ਘੱਟ, ਘੱਟ ਤੋਂ ਘੱਟ।
ਤੇ ਜੇ ਆਪਣੀ ਵਢਾਈ ਨਹੀਂ, ਆਪਾਂ ਵਢਾ ਕੇ ਇੱਕ ਟੈਂਕ ਵੀ ਨਾ ਭਰਿਆ ਕਿੱਲੇ ਚੋਂ, ਤਾਂ ਫਿਰ ਆਪਾਂ ਵਢਾਈ ਕਿੱਥੋਂ ਪੂਰੀ ਕਰਾਂਗੇ?
ਜੇ ਕਦੇ ਇੱਕ ਦੋ ਟੈਂਕ ਭਰੇ ਗਏ ਤਾਂ ਉਹਦਾ ਕੋਈ
4000 ਦਵਾਈ ਹੈ।
4000, ਨਾਰਮਲ 4000 ਲਵਾਈ ਚੱਲੀ ਹੈ ਜੀ ਸਾਰੇ, ਹਨਾ?
ਤੇ 80 ਠੇਕਾ ਲਾ ਕੇ ਚੱਲੋ।
80,000 ਠੇਕਾ ਹੋ ਗਿਆ। ਚਲੋ ਠੀਕ ਹੈ ਜੀ ਅੰਕਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।